ਉਮੀਦ ਹੈਗੀ?
ਦੁੱਧ ਵੀਰੇ ਬਹਾਨੇ ਦੇ ਹਿਸਾਬ ਨਾਲ ਸਤਾਰਾਂ ਪਲੱਸ ਦੇ ਦੋਗੀ, ਬਾਕੀ ਦੱਸਦੀ ਆ ਮੱਝ ਪਤਲੀ ਆ, ਬਰੀਕੀਆਂ ਚ।
ਤੇ ਬਾਕੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਅਸੀਂ ਓਪਰੇ ਆ ਨਾ, ਗੋਲੇ ਵਿੱਚ ਕਾਲੀ ਕਰੀ ਜਾਂਦੀ ਹੈ ਖੜੀ, ਇਦਾਂ ਨੂੰ ਕੋਈ ਚੱਕਰ ਨਹੀਂ ਹੈਗਾ ਗਾ।
ਗਲਾ ਕਰੀ ਜਾਂਦੀ।
ਤੇ ਦੁੱਧ ਵਾਲੇ ਪਸ਼ੂ ਦੀ ਇਹ ਨਿਸ਼ਾਨੀ ਹੁੰਦੀ ਹੈਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਇਸ ਵਾਰ ਇਹਨੇ ਤੀਜਾ ਸੂਆ ਸੂਣਾਗਾ ਤੇ ਚੰਗੇ ਦੁੱਧ ਦੀ ਇਹਦੇ ਤੋਂ ਉਮੀਦ ਆ ਗਈ। ਬਾਈ ਨੇ ਤੋਕੜ ਗੱਭਣ ਲਈ ਸੀਗੀ ਤੇ ਬਾਕੀ ਜੋ ਸਾਰੀ ਡਿਟੇਲ ਹੋਊਗੀ ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਤੇ ਆਜੋ, ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਚਮਕੌਰ ਸਿੰਘ ਜੀ, ਪਿੰਡ ਗੌਂਸਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ, ਨੇੜੇ ਦੀਨਾ ਕਾਂਗੜ, ਦਿਆਲਪੁਰਾ ਭਾਈ ਕਾ ਪੱਖਰਵੱਡ।
ਹਾਂਜੀ। ਠੀਕ ਹੈ, ਇਹ ਪਿੰਡ ਆਸੇ-ਪਾਸੇ ਰਹਿ ਜਾਂਦੇ ਹੈਗੇ।
ਹਾਂਜੀ।
ਠੀਕ ਹੈ, ਤੇ ਜਿਹੜੀ ਆਪਾਂ ਬਾਈ ਇਹ ਮੱਝ ਵੇਚਣ ਲੱਗੇ ਆਂਗੇ, ਕਿਹੜਾ ਸੂਆ ਸੂਣਾ ਇਹਨੇ?
ਇਹਨੇ ਵੀਰੇ ਤੀਜਾ ਸੂਆ ਸੂਣਾ।
ਤੀਜਾ ਸੂਆ ਸੂਣਾਗਾ।
ਹਾਂਜੀ।
ਠੀਕ ਹੈ, ਤੇ ਆਪਣੇ ਇਹ ਘਰ ਦੂਈ ਹੈਗੀ?
ਨਹੀਂ ਵੀਰੇ, ਆਪਾਂ ਤੋਕੜ ਗੱਭਣ ਲੈ ਕੇ ਪਾਲਦੇ ਆ।
ਠੀਕ ਹੈ, ਤੋਕੜ ਗੱਭਣ ਲਈ ਸੀ।
ਹਾਂਜੀ।
ਠੀਕ ਆ, ਕਿੰਨੇ ਟਾਈਮ ਦੀ ਲਈ ਸੀ ਆਪਾਂ?
ਉਹ ਸਾਢੇ ਤੋਂ ਸਾਢੇ ਤਿੰਨ ਮਹੀਨਿਆਂ ਤੋਂ ਚਾਰ ਮਹੀਨਿਆਂ ਤੱਕ ਗੱਭਣ ਸੀਗੀ।
ਅੱਛਾ, ਉਦੋਂ।
ਹਾਂਜੀ।
ਠੀਕ ਹੈ, ਤੇ ਦੁੱਧ ਕਿੰਨਾ ਕੁ ਸੀਗਾ ਉਦੋਂ?
ਦੁੱਧ ਸਾਢੇ ਕੁ ਨੌ ਕਿਲੋ, ਦਸ ਕਿਲੋ ਤੋਂ ਥੱਲੇ ਥੱਲੇ ਸੀ ਥੋੜਾ ਜਿਹਾ।
ਠੀਕ ਹੈ, ਮਤਲਬ ਨੌ ਤੋਂ ਉੱਪਰ ਸੀਗਾ।
ਹਾਂਜੀ।
ਠੀਕ ਹੈ, ਨੌ ਤੋਂ ਦਸ ਦੇ ਵਿੱਚ ਵਿੱਚ ਸੀਗਾ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹਦਾ ਕੋਈ ਟੀਕੇ ਦਾ ਤਾਂ ਨਹੀਂ ਪਤਾ ਜਿਹੜਾ ਇਹਦੇ ਲੱਗਿਆ ਵਾ?
ਠੀਕ ਆ ਵੀਰੇ, ਸਰਕਾਰੀ ਸੀਮਨ ਦੱਸਿਆ ਸੀਗਾ, ਪਰ ਪਤਾ ਨਹੀਂ ਵੀ ਕਿਹੜਾ ਲੱਗਿਆ ਕਿਹੜਾ ਨਹੀਂ।
ਠੀਕ ਹੈ, ਵੀ ਪ੍ਰੋਪਰ ਜਾਣੀ ਨਾਂ ਨਹੀਂ ਪਤਾ, ਸਰਕਾਰੀ ਸੀਮਨ ਉਹਨਾਂ ਨੇ ਦੱਸਿਆ ਵੀ ਸਰਕਾਰੀ ਲੱਗਿਆ ਵਾ।
ਪ੍ਰੋਪਰ ਨਹੀਂ ਦੱਸਿਆ, ਇਕੱਲਾ ਸਰਕਾਰੀ ਸੀਮਨ ਦੱਸਿਆ ਸੀ। ਹਾਂਜੀ।
ਠੀਕ ਹੈ, ਤੇ ਆਪਾਂ ਨੂੰ ਇਹਦੇ ਤੋਂ ਹੁਣ ਦੁੱਧ ਦੀ ਇਸ ਵਾਰ ਕਿੰਨੀ ਉਮੀਦ ਹੈਗੀ?
ਦੁੱਧ ਵੀਰੇ ਬਹਾਨੇ ਦੇ ਹਿਸਾਬ ਨਾਲ ਸਤਾਰਾਂ ਪਲੱਸ ਦੇ ਦੋਗੀ, ਬਾਕੀ ਦੱਸਦੀ ਆ ਮੱਝ ਪਤਲੀ ਆ, ਬਰੀਕੀਆਂ ਚ।
ਠੀਕ ਹੈ, ਸਤਾਰਾਂ ਤੋਂ ਪਲੱਸ ਦੇਣਾ ਚਾਹੀਦਾ ਹੈ ਨਾ।
ਹਾਂਜੀ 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 ਹਾਂਜੀ
ਠੀਕ ਹੈ, ਬਾਕੀ ਢਾਂਚਾ ਚੰਗਾ ਹੈ ਨਾ,
ਹਾਂਜੀ ਹਾਂਜੀ। ਬਰੀਕੀਆਂ ਬਹੁਤ, ਚਮੜੀ ਚੁਮੜੀ ਬਹੁਤ ਪਤਲੀ ਹੈ।
ਨਾੜਾਂ ਨੂੜਾਂ ਬਹੁਤ ਆ, ਤੁਸੀਂ ਦੇਖ ਸਕਦੇ ਹੋ ਦੋਸਤੋ।
ਹਾਂਜੀ। ਹਵਾਨੇ ਤੇ ਨਾੜਾਂ ਬਹੁਤ ਆਈ,
ਤੇ ਬਾਕੀ ਹਵਾਨੇ ਤੇ ਨਾੜਾਂ ਦੇਖ ਸਕਦੇ ਹੋ, ਸਪੇਸ ਵੀ ਬਹੁਤ ਆ ਗਈ।
ਬਾਕੀ ਠੰਡੀ ਸੀਲ ਆ ਪੂਰੀ।
ਮਿਲਕ ਵੇਨ ਬਹੁਤ ਚੰਗੀ ਆਉਂਦੀ ਆ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਬਾਕੀ ਜੈਡ ਬਲੈਕ ਆ ਗਈ ਤੇ ਬਾਕੀ ਬਣਤਰ ਬਹੁਤ ਚੰਗੀ ਹੈਗੀ ਤੇ ਬਾਕੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਅਸੀਂ ਓਪਰੇ ਆ ਨਾ, ਗੋਲੇ ਵਿੱਚ ਕਾਲੀ ਕਰੀ ਜਾਂਦੀ ਹੈ ਖੜੀ, ਇਦਾਂ ਨੂੰ ਕੋਈ ਚੱਕਰ ਨਹੀਂ ਹੈਗਾ ਗਾ।
ਗਲਾ ਕਰੀ ਜਾਂਦੀ।
ਤੇ ਦੁੱਧ ਵਾਲੇ ਪਸ਼ੂ ਦੀ ਇਹ ਨਿਸ਼ਾਨੀ ਹੁੰਦੀ ਹੈਗੀ। ਤੇ ਬਾਕੀ ਫੇਸ ਵੀ ਸੋਹਣਾ ਗਾ, ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗ ਆ, ਦੇਖ ਸਕਦੇ ਹੋ। ਪੂਰੀ ਫੁੱਲ ਠੰਡੀ ਸੀਲ ਹੈਗੀ। ਇਹਨੇ ਘਰੇ ਰੱਖਣ ਵਾਸਤੇ ਲੈਣੀ ਹੈਗੀ ਤੇ ਜਾਂ ਬਰੀਡਿੰਗ ਤੇ ਕੰਮ ਕਰਨਾ ਤੇ ਤੁਸੀਂ ਵਧੀਆ ਬੱਚੇ ਲੈ ਸਕਦੇ ਆ ਤੋਂ ਚੰਗਾ ਸੀਮਨ ਭਰਾ ਕੇ।
ਬਾਕੀ ਹਰੇਕ ਪੱਖ ਤੋਂ ਸਾਫ ਸੁਥਰੀ ਹੈਗੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆਂਗੇ। ਰੇਟ ਕਿੰਨਾ ਕਰਦੇ ਆ ਬਾਈ?
ਰੇਟ ਦਿੰਦੇ ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਰੇਟ ਇੱਕ ਲੱਖ ਅੱਸੀ ਹਜ਼ਾਰ।
ਬਾਕੀ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਉਹਦਾ ਮਾਨਤਾਨ ਕਰਦੇ ਆਂ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ
ਠੀਕ ਹੈ, ਖੋਲ ਲਿਓ ਇਹਨੂੰ, ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਆਪਾਂ ਤਕਰੀਬਨ ਲੈਤੀ ਹੈਗੀ ਤੇ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਫੇਸ ਦੇਖ ਸਕਦੇ ਹੋ, ਬਹੁਤ ਸੋਹਣਾ ਇਹਦਾ, ਠੰਡੀ ਸੀਲ ਫੁੱਲ ਆ ਗਈ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ। ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਚੜਾਈ ਬਹੁਤ ਆ ਤੇ ਜੈਡ ਬਲੈਕ ਆ ਜਮਾ। ਤੇ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਢਿੱਲਾਂ ਢੁੱਲਾਂ ਬਹੁਤ ਪਈਆਂ। ਦਿਨ ਕਿੰਨੇ ਪਏ ਇਹਦੇ ਪੂਰੇ ਹੋਣ ਦੇ?
ਵੀਰੇ, ਛੇ ਤੋਂ ਸੱਤ ਦਿਨ ਲੈ ਜੂਗੀ।
ਮਤਲਬ ਹਫਤਾ ਲੈ ਜੂ ਹਜੇ ਹਨਾ, ਤੇ ਹਫਤੇ ਦੀ ਹਜੇ ਕੱਚੀ ਤੁਸੀਂ ਮੰਨ ਸਕਦੇ ਹੋ ਦੋਸਤੋ, ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਜੇ ਹਫਤਾ ਵੀ ਲੈਂਦੀ ਹੈ, ਪੰਜ ਕੁ ਦਿਨ ਵੀ ਲਿਆਂਦੀ ਹੈ ਤਾਂ ਤਿਆਰੀ ਬਹੁਤ ਚੰਗੀ ਕਰ ਲੈਣੀ ਹੈ ਇਹਨੇ।
ਹਾਂਜੀ ਹਾਂਜੀ, ਬਾਕੀ ਦੱਸਦੀ ਆ।
ਬਾਕੀ ਜੈਡ ਬਲੈਕ ਆ, ਪੂਛ ਦੇ ਵਿੱਚ ਵੀ ਕੋਈ ਵੀ ਵਾਲ ਵਾਈਟ ਨਹੀਂ ਹੈਗਾ ਇਹਦੇ। ਥਣਾਂ ਦਾ ਸਾਈਜ਼, ਅਡਰ ਦੀ ਕੁਆਲਿਟੀ ਵੀ ਤੁਹਾਨੂੰ ਦੱਸਦੀ ਹੋਣੀ ਆ। ਢਿੱਲਾਂ ਢੁੱਲਾਂ ਬਹੁਤ ਆ ਹਜੇ, ਚੰਗੀ ਸੰਭੀ ਪਲੀ ਆ, ਪੂਰੀ ਫੁੱਲ ਰਾਜੀ ਹੈਗੀ, ਬਰੀਕੀਆਂ ਬਹੁਤ ਆ, ਬਰੀਕ ਚਮੜੀ ਹੈਗੀ ਤੇ ਨਾੜਾਂ ਵੀ ਬਹੁਤ ਆ। ਪਿੱਠ ਪੁੜੇ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਅਡਰ ਦੇਖ ਸਕਦੇ ਹੋ, ਢਿੱਲਾਂ ਕਿੰਨੀਆਂ ਪਈਆਂ ਹਜੇ, ਤੇ ਹਜੇ ਇਹਨੇ ਦਿਨ ਲੈ ਜਾਣੇ ਆ। ਮੈਂ ਇਹਦਾ ਵੀ ਬਹੁਤ ਚੰਗਾ ਅਡਰ ਤਿਆਰ ਕਰੂਗੀ ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਹੈਗਾ, ਕੋਈ ਜ਼ਿਆਦਾ ਛੋਟੇ ਨਹੀਂ ਤੇ ਕੋਈ ਜ਼ਿਆਦਾ ਵੱਡੇ ਨਹੀਂ ਹੈਗੇ। ਮੁੱਠੀ ਦੀ ਚਵਾਈ ਵਾਲੇ ਬਹੁਤ ਵਧੀਆ ਥਣ ਹੈਗੇ। ਤੇ ਬਾਕੀ ਤਸੱਲੀ ਹਰ ਪੱਖ ਤੋਂ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਚਮਕ ਚਮਕ ਵੀ ਬਹੁਤ ਹੈਗੀ। ਮਿਲਕ ਵੀ ਦੁਬਾਰੇ ਦੇਖ ਸਕਦੇ ਹੋ, ਕੀ ਮਾੜਾ ਜਿਹਾ ਤੁਹਾਨੂੰ ਸਪੇਸ ਬਹੁਤ ਆ ਗਈ, ਦੇਖ ਸਕਦੇ ਹੋ ਬੈਕ ਸਾਈਡ ਤੋਂ ਵੀ ਹਜੇ ਢਿੱਲ ਕਾਫੀ ਪਈ ਹੈਗੀ। ਬਾਕੀ ਤੁਹਾਨੂੰ ਅਡਰ ਤੋਂ ਅੰਦਾਜ਼ਾ ਲੱਗ ਜੂਗਾ, ਦੇਖ ਸਕਦੇ ਹੋ।
ਬਹੁਤ ਗਾਲੀ ਕਰੀ ਜਾਂਦੀ।
ਬਾਕੀ ਹਰ ਪੱਖ ਤੋਂ ਚੰਗੀ ਹੈਗੀ, ਸਾਫ ਸੁਥਰੀ ਹੈਗੀ ਤੇ ਆਪਦੀ ਤਸੱਲੀ ਤੁਸੀਂ ਫੁੱਲ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।